ऐसे तो नहीं होता है।
ਛੁੱਟੀਆਂ ਦੇ ਦੌਰਾਨ ਬੱਚਿਆਂ ਦੁਆਰਾ ਕੀਤੀ ਗਈ ਕਾਰਗੁਜ਼ਾਰੀ। ਕਿੰਨਾ ਸੋਹਣਾ ਬਣਾਇਆ ਗਿਆ ਬੱਚਿਆਂ ਦੇ ਦੁਆਰਾ। ਇੱਕ ਮਾਂ ਆਪਣੇ ਬੱਚੇ ਨਾਲ ਲਾਡ ਜਿਹੜੀ ਕਰ ਰਹੀ ਹੈ, ਪਿਆਰ ਕਰਦੀ ਹੈ। ਬਹੁਤ ਜ਼ਿਆਦਾ ਸੋਹਣਾ। ਇੱਕ ਬੱਚਾ ਖੇਡ ਪ੍ਰਦਰਸ਼ਨ ਕਰਦਾ ਹੋਇਆ। ਦਰਵਾਜ਼ਾ ਬਣਾਇਆ ਗਿਆ ਹੈ। ਹੱਥ ਜਿਹੜੇ ਕਿ ਵੱਖ-ਵੱਖ ਫੇਸ ਨੂੰ ਦਰਸਾ ਰਹੇ ਨੇ। ਨਾਮ ਲਿਖਣ ਦੀ ਕਲਾ, ਕਿ ਅਸੀਂ ਆਪਣੇ ਨਾਮ ਨੂੰ ਕਿੱਚ ਲਿਖ ਸਕਦੇ ਹਾਂ। ਧਰਤੀ ਦਾ ਦ੍ਰਿਸ਼, ਆਕਾਸ਼ ਦੀਆਂ ਉਡਾਰੀਆਂ ਭਰਦਾ ਹੋਇਆ ਪੰਛੀ, ਪਿਆਰਾ ਜਿਹਾ ਗੁੱਡਾ।
वाह, क्या सीन है!